ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੀ ਤੁਸੀਂ ਵਿਊ ਲੈਣ ਲਈ ਬਹੁਤ ਕੁਝ ਕਰਦੇ ਹੋ, ਤੁਸੀਂ ਐਨਕਾਂ ਸਿਰ ਤੇ ਰੱਖਦੇ ਹੋ, ਸ਼ੋਅ ਲਈ ਰੱਖਦੇ ਹੋ ਜਾਂ ਆਕਾਸ਼ ਲਈ ਰੱਖਦੇ ਹੋ? ਉਹ ਭੈਣ ਨੂੰ ਮੈਂ ਜਵਾਬ ਦੇ ਰਹੀ ਹਾਂ ਵੀ ਭੈਣੇ, ਮੈਂ ਸ਼ੋਅ ਨਹੀਂ ਰੱਖਦੀ, ਮੇਰੀ ਆਦਤ ਬਣ ਚੁੱਕੀ ਹੈ ਸਿਰ ਤੇ ਐਨਕਾਂ ਟੰਗਣ ਦੀ, ਕਿਉਂਕਿ ਇਹ ਮੇਰੀਆਂ ਨੇੜੇ ਦੀਆਂ, ਜਿਵੇਂ ਹੁਣ ਇੱਥੋਂ ਮੇਰਾ ਘੱਟੋ ਘੱਟ ਗਜ਼ ਡੇਢ ਗਜ਼ ਦਾ ਫਾਸਲਾ ਹੈ, ਇੱਥੇ ਮੈਨੂੰ ਲੋੜ ਨਹੀਂ ਪੈਂਦੀ ਐਨਕਾਂ ਲਾਉਣ ਦੀ। ਵੀ ਜਦੋਂ ਮੈਂ ਮੋਬਾਇਲ ਦੇ ਨੇੜੇ ਜਾਂਦੀ ਹਾਂ, ਕੁਛ ਪੜ੍ਹਦੀ ਹਾਂ, ਕਿਸੇ ਦਾ ਮੈਸੇਜ, ਮੈਨੂੰ ਐਨਕਾਂ ਦੀ ਲੋੜ ਪੈਂਦੀ ਹੈ ਅਤੇ ਵਾਰ-ਵਾਰ ਮੈਂ ਐਨਕਾਂ ਧਰ ਕੇ ਭੁੱਲਦੀ ਹਾਂ। ਘੱਟੋ ਘੱਟ ਛੇ ਤੋਂ ਸੱਤ ਐਨਕਾਂ ਤਾਂ ਮੈਂ ਧਰ ਕੇ ਭੁੱਲ ਚੁੱਕੀ ਹਾਂ। ਕੋਈ ਬੱਸ 'ਚ ਭੁੱਲ ਆਉਣੀ ਆ, ਕੋਈ ਕਿਤੇ, ਕੋਈ ਕਿਤੇ, ਮੇਰੇ ਯਾਦ ਨਹੀਂ ਰਹਿੰਦੀਆਂ। ਤਾਂ ਫਿਰ ਮੈਨੂੰ ਦੀਪੂ ਕਹਿੰਦਾ ਵੀ ਤੂੰ ਸਿਰ 'ਤੇ ਹੀ ਰੱਖਿਆ ਕਰ ਮੰਮੀ, ਕਹਿੰਦਾ ਵੀ ਯਾਦ ਰਹਿ ਜਾਂਦੀਆਂ। ਠੀਕ ਹੈ, ਸ਼ੌਂਕ ਨੂੰ ਨਹੀਂ ਕੋਈ ਐਨਕਾਂ ਲਾਉਂਦਾ ਹੁੰਦਾ ਜੀ, ਇਹ ਪਰਮਾਤਮਾ ਲਵਾਉਂਦਾ। ਸ਼ੌਂਕ ਵਾਲੀਆਂ ਐਨਕਾਂ ਉਹ ਹੁੰਦੀਆਂ ਜਦੋਂ ਆਪਾਂ ਕਿਸੇ ਟੂਰ 'ਤੇ, ਵਿਆਹ ਸ਼ਾਦੀ 'ਤੇ ਗਏ ਹੋਈਏ, ਬੰਦਾ ਉੱਥੇ ਲਾ ਕੇ ਫੋਟੋ ਫੂਟੋ ਕਰਾਉਂਦਾ, ਅਸੀਂ ਵੀ ਕਰਾਉਂਦੇ ਹਾਂ। ਠੀਕ ਹੈ, ਇਹ ਸ਼ੌਂਕ ਵਾਲੀਆਂ ਐਨਕਾਂ ਨਹੀਂ, ਇਹ ਰੱਬ ਨੇ ਲਵਾਈਆਂ ਜੀ। ਪਰਮਾਤਮਾ ਕਰਕੇ ਕਿਸੇ ਦੀ ਵੀ ਐਨਕ ਲੱਗੇ ਨਾ, ਕਿਉਂਕਿ ਐਨਕ ਲੱਗਣ ਨਾਲ ਇੱਥੇ ਨੱਕ 'ਤੇ ਵੀ ਦਾਗ ਪੈ ਜਾਂਦਾ ਅਤੇ ਅੱਖਾਂ 'ਤੇ ਵੀ ਚੌਵੀ ਘੰਟੇ ਇੱਥੇ ਕਸ ਰਹਿੰਦੀ ਹੈ। ਕਾਹਨੂੰ ਲਵਾਵੇ ਵਾਹਿਗੁਰੂ ਨਿਗਾਹ ਵਾਲੀ ਐਨਕ ਕਿਸੇ ਦੇ ਵੀ। ਅਤੇ ਮੇਰੀ ਦੂਰ ਦੀ ਨਿਗਾਹ ਤਾਂ ਫੁੱਲ ਹੈ, ਮੇਰੇ ਲੈਂਜ ਪਏ ਹੋਏ ਆ, ਨੇੜੇ ਦੀ ਨਿਗਾਹ ਬਿਲਕੁਲ ਹੈ ਨਹੀਂ ਮੇਰੀ। ਐਨਕਾਂ ਲਾ ਕੇ ਮੈਨੂੰ ਸਬਜ਼ੀ ਕੱਟਣੀ ਪੈਂਦੀ ਹੈ ਵੀ ਕੋਈ ਜੀ ਜੂ ਨਾ ਹੋਵੇ ਸਬਜ਼ੀ 'ਚ, ਅਤੇ ਜਿਵੇਂ ਕੋਈ ਨੇੜਿਓਂ ਕੰਮ ਕਰਨਾ ਫਿਰ ਮੈਨੂੰ ਐਨਕ ਲਾਉਣੀ ਹੀ ਪੈਂਦੀ ਹੈ। ਠੀਕ ਹੈ ਜੀ। ਅਤੇ ਇੱਕ ਦਾ ਮੈਸੇਜ ਆਇਆ ਸੀ, ਕਹਿੰਦੇ ਸਾਰੇ YouTube 'ਤੇ ਸੰਤ ਬਣੇ ਬੈਠੇ ਆ। ਮੈਂ ਕਹਿੰਦੀ ਹਾਂ YouTube 'ਤੇ ਸੰਤ ਬਣੋ, ਚੋਰ ਨਾ ਬਣੋ, ਠੱਗ ਨਾ ਬਣੋ, ਕਿਸੇ ਦੇ ਦਿਲ ਦੁਖਾਉਣ ਵਾਲੇ ਨਾ ਬਣੋ, ਹੈ ਨਾ। ਕਿਸੇ ਨੂੰ ਆਪਾਂ ਕੋਈ ਆਪਾਂ ਮੰਨ ਲਓ ਆਪਾਂ ਗੁਰਬਾਣੀ ਦੀਆਂ ਗੱਲਾਂ ਕਰਦੇ ਹਾਂ, ਹੈ ਨਾ, ਕਹਿੰਦੇ ਲੋਕ ਵਿਊ ਲੈਣ ਲਈ ਕਰਦੇ ਆ। ਤੁਹਾਡੇ ਤੁਹਾਡੀ ਗੱਲ ਵੀ ਸਹੀ ਹੈ, ਵਿਊ ਵੀ ਲੈਂਦੇ ਆ ਲੋਕ, ਇਹ 'ਚ ਕੋਈ ਸ਼ੱਕ ਨਹੀਂ। YouTube ਤੋਂ ਪੈਸਾ ਵੀ ਲੋਕਾਂ ਨੂੰ ਆਉਂਦਾ, ਵੀ ਗੱਲ ਸਹੀ ਹੈ ਤੁਹਾਡੀ। ਮੈਨੂੰ ਇਹ ਚੀਜ਼ ਦਾ ਗੁੱਸਾ ਨਹੀਂ ਵੀ ਤੁਸੀਂ ਇਹ ਬੋਲ ਰਹੇ ਹੋ। ਮੈਂ ਕਹਿੰਦੀ ਹਾਂ ਵੀ ਚਲੋ ਮੰਨ ਲਾ ਬੰਦਾ ਕੋਈ ਵੀਡੀਓ ਪਾਉਂਦਾ, ਉਹਨੂੰ YouTube ਤੋਂ ਪੈਸਾ ਆਉਂਦਾ, ਹੈ ਨਾ, ਉਹਦੇ ਘਰ ਪਰਿਵਾਰ ਦੇ ਵਿੱਚ ਕੋਈ ਉਹਦੇ ਦੋ ਰੁਪਈਏ ਕੰਮ ਆਉਣਗੇ। ਜਿਹੜਾ ਪੈਸਾ ਤੇ ਆਉਂਦਾ ਉਹ YouTube ਵੱਲੋਂ ਆਉਂਦਾ, ਨਾ ਉਹ ਕਿ ਲੋਕਾਂ ਤੋਂ ਖੋਹਿਆ ਜਾਂਦਾ, ਨਾ ਕਿਸੇ ਨਾਲ ਠੱਗੀ ਮਾਰੀ ਜਾਂਦੀ ਹੈ। ਵੈਸੇ ਮਤਲਬ ਲੋਕ YouTube ਤੋਂ, ਕਾਫੀ ਘਰ YouTube ਤੋਂ ਚੱਲ ਰਹੇ ਆ। ਦੇਖਿਆ ਜਾਓ ਜਾਵੇ ਤਾਂ ਕਈ ਲੋਕਾਂ ਦਾ ਵਧੀਆ YouTube ਨੇ ਵੀ ਆਪਦਾ ਘਰ ਪਰਿਵਾਰ ਬਣਾ ਰੱਖਿਆ, ਖਰਚੇ ਪਾਣੀ ਨਿਕਲਿਆ ਹੁੰਦਾ। ਤੁਸੀਂ ਇਹ ਚੀਜ਼ 'ਚ ਤਕਲੀਫ ਨਾ ਮੰਨਿਆ ਕਰੋ। ਤੁਸੀਂ YouTube 'ਤੇ ਆ ਜਾਓ, ਤੁਹਾਨੂੰ ਕਿਹੜਾ ਕਿਸੇ ਨੇ ਹਟਾਇਆ? ਤੁਸੀਂ ਆਪਣੀਆਂ ਵੀਡੀਓ ਜੋ ਮਰਜ਼ੀ ਪਾਓ, ਹੈ ਨਾ, ਕਿਉਂਕਿ YouTube 'ਤੇ ਤਾਂ ਕਿਸੇ ਨੂੰ ਵੀ ਰੋਕਥਾਮ ਨਹੀਂ, ਅਨਪੜ੍ਹ ਪੜ੍ਹਿਆ ਕੋਈ ਉਮਰ ਨਹੀਂ, ਕੋਈ ਵੀ ਇੱਥੇ ਚੀਜ਼ ਨਹੀਂ, ਜਿਹੜਾ ਮਰਜ਼ੀ YouTube 'ਤੇ ਆ ਸਕਦਾ। ਤੁਹਾਨੂੰ ਸ਼ਾਇਦ ਮੈਂ ਜਿਹੜਾ ਜਵਾਬ ਦਿੱਤਾ ਤੁਹਾਨੂੰ ਮਿਲ ਗਿਆ, ਹੈ ਨਾ। ਕੌਣ ਸੰਤ ਆ, ਕੌਣ ਚੋਰ ਹੈ ਤਾਂ ਵਾਹਿਗੁਰੂ ਜਾਣਦਾ ਅਤੇ ਵਾਹਿਗੁਰੂ ਨੂੰ ਆਪਾਂ ਸਫਾਈ ਦੇਣੀ ਹੈ। ਇਹ ਇਹਨਾਂ ਚੀਜ਼ਾਂ ਤਾਂ ਮੈਂ ਪੈਂਦੀ ਨਹੀਂ, ਹੈ ਨਾ, ਕਿਉਂਕਿ ਇਹ ਚੀਜ਼ ਤਾਂ ਮੈਨੂੰ ਪਤਾ ਵੀ ਨਾ ਆਪਾਂ ਕਿਸੇ ਨੂੰ ਸਫਾਈ ਦੇਣੀ ਹੈ, ਨਾ ਸਫਾਈ ਲੈਣੀ ਹੈ, ਹੈ ਨਾ। ਹਰ ਇੱਕ ਦੇ ਮੈਨੂੰ ਲੱਗਦਾ ਇੱਥੇ ਲੱਖਾਂ ਅਰਬਾਂ ਕਰੋੜਾਂ 'ਚ ਦੁਨੀਆ, ਹੈ ਨਾ, ਹਰ ਇੱਕ ਦੇ ਅੱਡੋ ਅੱਡੀ ਮਾਈਂਡ, ਆਪਾਂ ਕਿਸੇ ਦੇ ਮਾਈਂਡ ਨੂੰ ਚੇਂਜ ਨਹੀਂ ਕਰ ਸਕਦੇ।
ਸੋ ਗੱਲ ਉੱਥੇ ਆ ਜਾਂਦੀ ਹੈ ਵੀਰੇ ਵੀ ਬਾਣੀ ਪੜ੍ਹਨਾ ਜਾਂ ਬਾਣੀ ਸੁਣਨਾ ਕੋਈ ਗਲਤ ਨਹੀਂ ਹੁੰਦਾ। ਚੰਗੇ ਕੰਮਾਂ ਦੇ ਸਿਆਣੇ ਨੇ ਕਿਹਾ ਚੰਗੇ ਨਤੀਜੇ ਹੈ, ਮਾੜੇ ਕੰਮਾਂ ਦੇ ਮਾੜੇ ਨਤੀਜੇ ਹੈ। ਕੁਛ ਲੋਕ ਬਾਣੀ ਦਿਲੋਂ ਪੜ੍ਹਦੇ ਹੈ, ਕੁਛ ਲੋਕ ਬਾਣੀ ਮਜਬੂਰੀ 'ਚ ਪੜ੍ਹਦੇ ਹੈ ਅਤੇ ਕੁਛ ਲੋਕ ਦਿਖਾਵੇ ਲਈ ਵੀ ਪੜ੍ਹਦੇ ਆ ਵੀ ਲੋਕ ਕਹਿਣ ਵੀ ਇਹ ਗੁਰੂ ਨਾਲ ਲੱਗਿਆ। ਫਿਰ ਬਾਣੀ ਵੀ ਤਾਂ ਦੇਖਿਆ ਜਾਵੇ ਕਈ ਤਰ੍ਹਾਂ ਦੀ ਪੜ੍ਹੀ ਜਾਂਦੀ ਆ ਨਾ। ਜਿਹੜੇ ਸਮਝਦਾਰ ਬੰਦੇ ਉਹ ਤਾਂ ਇਹਨਾਂ ਗੱਲਾਂ ਨੂੰ ਸਮਝਦੇ ਆ। ਕਈ ਹੁਣ ਮੈਂ ਜਿਨ੍ਹਾਂ ਲੋਕਾਂ ਨੂੰ ਜਾਣਦੀ ਹਾਂ, ਹਾਲਾਂਕਿ ਉਹਨਾਂ ਦੇ ਕੰਮ ਬਹੁਤ ਮਾੜੇ ਹੁੰਦੇ ਆ ਵੀ ਜਾਣੀ ਕਿ ਦੂਜੇ ਬੰਦੇ ਨੂੰ ਤਕਲੀਫ ਦੇ ਕੇ ਹੀ ਉਹਨਾਂ ਨੂੰ ਸੁੱਖ ਮਿਲਦਾ ਹੈ, ਦੂਜੇ ਦੇ ਹੱਡ 'ਤੇ ਗੱਲ ਮਾਰ ਕੇ ਉਹਨਾਂ ਨੂੰ ਸੁੱਖ ਮਿਲਦਾ। ਪਰ ਉਹ ਜਦੋਂ ਕੋਈ ਦੋ ਬੰਦੇ ਬਾਹਰੋਂ ਆਉਂਦੇ ਆ ਤਾਂ ਫਿਰ ਉਹ ਮਾਲਾ ਵੀ ਫੇਰਦੇ ਆ, ਰੱਬ ਦਾ ਨਾਮ ਵੀ ਜਪਦੇ ਆ ਵੀ ਅਸੀਂ ਸਹੀ ਹਾਂ ਅਤੇ ਦੂਸਰਾ ਬੰਦਾ ਗਲਤ ਹੈ। ਦੇਖ ਕੌਣ ਚੋਰ ਹੈ ਇੱਥੇ, ਕੌਣ ਠੱਗ ਹੈ, ਕਿਸੇ ਨੂੰ ਨਹੀਂ ਪਤਾ। ਇਹ ਤਾਂ ਗੱਲ ਗੁਰੂ ਮਹਾਰਾਜ ਕਹਿ ਗਏ ਸੀ ਵੀ ਸਾਡੇ ਬਾਣੇ ਵਿੱਚ ਠੱਗ ਵੀ ਆਉਣਗੇ। ਇਹ ਤਾਂ ਖੁਦ ਗੁਰੂ ਮਹਾਰਾਜ ਨੇ ਗੱਲ ਕਹੀ ਹੈ ਮਸੰਦ ਵੀ ਸਾਡੇ ਬਾਣੇ 'ਚ ਮਸੰਦ ਵੀ ਆ ਸਕਦੇ ਆ, ਵੀ ਪਾ ਕੇ ਗੁਰੂਆਂ ਦਾ ਬਾਣਾ ਵੀ ਠੱਗੀਆਂ ਵੀ ਮਾਰਨਗੇ ਲੋਕ। ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ YouTube 'ਤੇ ਦੇਖ ਰਹੇ ਹੋ ਵੀ ਸਿਰ ਕੱਟ, ਵਾਲ ਕੱਟੇ ਹੁੰਦੇ ਆ, ਸਾਰਾ ਕੁਛ ਉਹ ਖਾਂਦੇ ਹੁੰਦੇ ਆ, ਜਾਣ ਬੁੱਝ ਕੇ ਉਹ ਮਤਲਬ ਸਿੱਖਾਂ ਵਾਲਾ ਸ੍ਰੀ ਸਾਹਿਬ ਵੀ ਪਾ ਲੈਂਦੇ ਆ ਅਤੇ ਸਿੱਖਾਂ ਦਾ ਬਾਣਾ ਵੀ ਪਾ ਲੈਂਦੇ ਆ, ਉਹ ਉਹ ਜਾਣ ਕੇ ਸਿੱਖ ਬਣ ਜਾਂਦੇ ਆ। ਰੀਅਲ 'ਚ ਸਿੱਖ ਤਾਂ ਨਹੀਂ ਹੁੰਦੇ, ਸਿੱਖ ਤਾਂ ਉਹੀ ਹੁੰਦਾ ਜੋ ਗੁਰੂ ਮਹਾਰਾਜ ਦਾ ਅੰਮ੍ਰਿਤ ਛਕਦਾ ਅਤੇ ਦਿਲੋਂ ਨਿਭਾਉਂਦਾ, ਜਿਸ ਨੂੰ ਨੌਲੇਜ ਹੈ ਵੀ ਸਿੱਖ ਧਰਮ ਚੀਜ਼ ਕੀ ਹੈ, ਉਹ ਨਿਭਾਉਂਦੇ ਆ। ਇੱਦਾਂ ਹੁਣ ਤੁਹਾਨੂੰ ਤੁਸੀਂ ਵੀਡੀਓ, ਤੁਸੀਂ ਕਿਹੜਾ ਬੱਚੇ ਹੋ, ਸਾਰਾ ਪਤਾ ਤੁਹਾਨੂੰ ਕਿੰਨੇ ਥਾਈਂ ਜਿਹੜੇ ਅਸਲੀ ਨਿਹੰਗ ਆ ਉਹਨਾਂ ਨੇ ਉਹ ਨਕਲੀ ਬਾਬੇ ਫੜੇ ਆ, ਜਿਹੜਾ ਮਤਲਬ ਬਾਬਿਆਂ ਦਾ ਬਾਣਾ ਪਾ ਕੇ ਲੋਕਾਂ ਨੇ ਠੱਗੀਆਂ ਮਾਰਨ ਲੱਗ ਜਾਂਦੇ। ਉਹ ਆਪਣੇ ਮਹਾਰਾਜ ਵੀ ਕਹਿ ਗਏ ਸੀ ਵੀ ਇਸ ਬਾਣੇ ਦਾ ਵਿੱਚ, ਬਾਣੇ ਦੇ ਵਿੱਚ ਲੋਕ ਠੱਗੀਆਂ ਵੀ ਮਾਰਨਗੇ। ਸੋ ਠੱਗੀ ਮਾਰਨ ਵਾਲਾ ਫੜਿਆ ਜਾਂਦਾ, ਅਸਲੀ ਸਿੱਖ ਕਦੇ ਠੱਗੀ ਨਹੀਂ ਮਾਰਦਾ। ਅਸਲੀ ਗੁਰੂ ਦਾ ਸਿੱਖ ਕਦੇ ਕਿਸੇ ਨਾਲ ਵਿਸ਼ਵਾਸਘਾਤ ਨਹੀਂ ਕਰਦਾ। ਜੋ ਅਸਲੀ ਗੁਰੂ ਮਹਾਰਾਜ ਦੇ ਲੜ ਲੱਗੇ ਹੁੰਦੇ ਆ ਨਾ, ਉਹ ਕਦੇ ਕਿਸੇ ਦੀ ਆਤਮਾ 'ਤੇ ਸੱਟ ਨਹੀਂ ਮਾਰਦੇ, ਠੀਕ ਹੈ। ਬਾਬੇ ਨਾਨਕ ਨੇ ਵੀ ਇਹ ਗੱਲ ਕਹੀ ਹੈ ਵੀ ਜੋ ਬੰਦਾ ਇਸ ਦੁਨੀਆ 'ਤੇ ਮਾੜਾ ਕਰਦਾ ਨਾ, ਉਹਨੂੰ ਇਸੇ ਦੁਨੀਆ 'ਤੇ ਹੀ ਭੁਗਤਣਾ ਪੈਂਦਾ। ਪਰ ਲੋਕ ਐਡੇ ਹੰਕਾਰੀ ਹੋ ਜਾਂਦੇ ਆ ਵੀ ਸਾਡੇ ਨਾਲ ਕੁਛ ਨਹੀਂ ਹੋ ਸਕਦਾ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ, ਉਹ ਰੱਬ ਨੂੰ ਵੀ ਭੁੱਲ ਜਾਂਦੇ ਆ। ਮੈਂ ਕਹਿੰਦੀ ਹਾਂ ਉਹਨਾਂ ਲੋਕਾਂ ਨੂੰ ਰੱਬ ਮੱਤ ਬਖਸ਼ੇ, ਕਿਉਂਕਿ ਦਿਨ ਪੈ ਕੇ ਇਹ ਗੱਲਾਂ ਤੁਹਾਨੂੰ ਦੇਣੀਆਂ ਪੈ ਜਾਂਦੀਆਂ, ਠੀਕ ਹੈ। ਧਰਮ ਤੁਹਾਡਾ ਜੋ ਮਰਜ਼ੀ ਆ, ਜੋ ਮਰਜ਼ੀ ਧਰਮ ਨੂੰ ਜਿਹੜੇ ਨੂੰ ਮਰਜ਼ੀ ਮੰਨੋ, ਮੈਨੂੰ ਮੈਨੂੰ ਤਾਂ ਇਸ 'ਤੇ ਮੈਂ ਤਾਂ ਕਦੇ ਚੀਜ਼ 'ਤੇ ਕਦੇ ਟਿੱਪਣੀ ਨਹੀਂ ਕੀਤੀ ਵੀ ਕਿਹਦਾ ਕੀ ਧਰਮ ਆ, ਠੀਕ ਹੈ। ਹਰ ਇੱਕ ਬੰਦੇ ਦਾ ਰੱਬ ਨੂੰ ਜੁੜਨ ਦਾ ਰਾਹ ਇੱਕੋ ਹੀ ਹੈ, ਕਿਉਂਕਿ ਮੌਤ ਸੇਮ ਆ ਸਾਰਿਆਂ ਦੀ, ਜਨਮ ਸੇਮ ਆ ਸਾਰਿਆਂ ਦਾ, ਠੀਕ ਹੈ। ਜਨਮ ਵੀ ਉੱਦਾਂ ਹੀ ਹੁੰਦਾ ਅਤੇ ਮਰਨ ਵੀ ਉੱਦਾਂ ਹੀ ਹੁੰਦਾ। ਕੁਝ ਨੂੰ ਮਿੱਟੀ 'ਚ ਦਬਾਇਆ ਜਾਂਦਾ ਅਤੇ ਕੁਝ ਨੂੰ ਅਗਨੀ ਭੇਟ ਕੀਤਾ ਜਾਂਦਾ। ਇਹ ਦਸਤੂਰ ਆ ਪਹਿਲਾਂ ਤੋਂ ਚੱਲਿਆ ਆ ਦੁਨੀਆ ਦਾ, ਠੀਕ ਹੈ। ਭੁੱਲਿਆ ਨਾ ਕਰੋ ਇਹ ਚੀਜ਼ਾਂ।
ਤੇ ਤੁਸੀਂ ਕਹਿ ਦਿੰਦੇ ਹੋ ਵੀ ਗੁਰੂ ਵੀ ਸਾਰੇ ਗਿਆਨ ਦਿੰਦੇ ਆ, ਉਹ ਦਿੰਦੇ ਆ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ। ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ, ਮੈਨੂੰ ਪਤਾ ਲੱਗ ਜਾਂਦਾ ਵੀ ਮੂਹਰਲਾ ਬੰਦਾ ਦਿਲੋਂ ਇਹ ਗੱਲ ਕਰ ਰਿਹਾ ਕਿ ਉਤਲੇ ਮਨੋਂ ਕਰ ਰਿਹਾ। ਵੀ ਪਰਮਾਤਮਾ ਤੁਹਾਡੇ 'ਚ ਇੰਨੀ ਸ਼ਕਤੀ ਪਾ ਦਿੰਦਾ, ਤੁਹਾਨੂੰ ਮੂਹਰਲੇ ਬੰਦੇ ਦਾ ਪਤਾ ਲੱਗਣ ਲੱਗ ਜਾਂਦਾ ਵੀ ਉਹ ਤੁਹਾਡੇ ਨਾਲ ਕੀ ਕਰਨ ਵਾਲਾ। ਉਹ ਬਾਣੀ ਦਾ ਅਸਰ ਹੀ ਹੁੰਦਾ ਜੀ। ਜੇ ਤੁਸੀਂ ਰੱਬ ਨੂੰ ਨਹੀਂ ਮੰਨਦੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਣਾ ਉਹਨਾਂ ਚੀਜ਼ਾਂ ਦਾ? ਸਾਡੇ ਘਰ ਦੇ ਵਿੱਚ ਮੇਰੇ ਬੱਚਿਆਂ ਨੂੰ ਇਹ ਚੀਜ਼ ਦਾ ਪਤਾ ਲੱਗ ਚੁੱਕਿਆ। ਮੈਂ ਜੇ ਵੈਸੇ ਵੀ ਕਹਿੰਦਾ ਵੀ ਆਹ ਗੱਲ ਐ ਹੋ ਨਹੀਂ ਸਕਦੀ ਜਾਂ ਹੋਊਗੀ, ਉਹ ਗੱਲ ਉੱਦਾਂ ਹੋ ਜਾਂਦੀ ਹੈ। ਤੁਹਾਨੂੰ ਸੰਕੇਤ ਕੌਣ ਦਿੰਦਾ? ਪਰਮਾਤਮਾ। ਵਾਹਿਗੁਰੂ ਤੁਹਾਨੂੰ ਪਹਿਲਾਂ ਵਾਰਨਿੰਗ ਦੇ ਦਿੰਦਾ ਵੀ ਆਹ ਤੁਹਾਡੇ ਨਾਲ ਆਹ ਕੰਮ ਹੋਣਾਗਾ, ਤੁਸੀਂ ਆਪਦਾ ਬਚਾਅ ਰੱਖੋ। ਸੋ ਆਪਣਾ ਤਾਂ ਮਕਸਦ ਹੀ ਨਹੀਂ ਹੈਗਾ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਜਾਂ ਕਿਸੇ ਦੇ ਸੱਟ ਮਾਰਨੀ, ਕਿਸੇ ਨੂੰ ਵੀ ਗੁਰੂ ਕਿਸੇ ਦੇ ਧਰਮ 'ਤੇ ਉਂਗਲੀ ਚੱਕਣਾ, ਮੇਰਾ ਤਾਂ ਇਹ ਕੰਮ ਹੀ ਨਹੀਂ ਹੈਗਾ। ਮੈਂ ਤਾਂ ਜੋ ਪਹਿਲਾਂ ਤੋਂ ਕਹਿਣੀ ਆ ਵੀ ਜੋ ਮੈਂ ਆਪਦੀਆਂ ਚੀਜ਼ਾਂ ਹੰਢਾਈਆਂ ਹੁੰਦੀਆਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਹੁੰਦੀ ਹਾਂ। ਨਾ ਮੈਂ ਗਿਆਨਣ ਆ, ਨਾ ਹੀ ਮੈਂ ਕੋਈ ਵਿਦਵਾਨ ਆ, ਠੀਕ ਹੈ। ਗਿਆਨ ਕੌਣ ਦਿੰਦਾ? ਵਾਹਿਗੁਰੂ। ਵਿਦਵਾਨ ਕੌਣ ਬਣਾਉਂਦਾ? ਪਰਮਾਤਮਾ। ਤੇ ਜਿਵੇਂ ਕਹਿੰਦੇ ਨੇ ਵੀ ਆਪਾਂ ਨੂੰ ਇਹ ਨੌਲੇਜ ਕਿੱਥੋਂ ਆਉਂਦੀ ਹੈ? ਇਹ ਲੋਕ ਦਿੰਦੇ ਆ ਜੀ। ਲੋਕ ਇੰਨੀਆਂ ਠੋਕਰਾਂ ਮਾਰਦੇ ਆ, ਇੰਨੇ ਧੋਖੇ ਫਰੋਡ ਕਰਦੇ ਆ, ਆਪਾਂ ਨੂੰ ਨੌਲੇਜ ਵੀ ਦੇ ਦਿੰਦੇ। ਨੌਲੇਜ ਤਾਂ ਫਿਰ ਲੋਕ ਹੀ ਦਿੰਦੇ ਆਪਾਂ ਨੂੰ। ਇਹ ਪੜ੍ਹਾਈ ਤਾਂ ਵੈਸੇ ਸਾਰੇ ਹੀ ਕਹਿੰਦੇ ਵੀ ਕਿਤਾਬਾਂ 'ਚ ਆਪਾਂ ਨੂੰ ਪੜ੍ਹਾਇਆ ਹੀ ਨਹੀਂ ਜਾਂਦਾ ਵੀ ਤੁਹਾਡੇ ਨਾਲ ਕੌਣ ਧੋਖਾ ਕਰੂਗਾ, ਕਿਵੇਂ ਧੋਖਾ ਕਰਦਾ, ਦੱਸੋ ਕਿਹੜੀ ਕਿਤਾਬ 'ਚ ਹੈ ਵੀ ਫਲਾਨਾ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਧਮਕਾ ਧੋਖਾ ਕਰੂਗਾ। ਉਹ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਜਦੋਂ ਆਪਣੇ ਨਾਲ ਸਾਹਮਣੇ ਵਾਲਾ ਧੋਖਾ ਕਰਦਾ, ਉਹ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗਣ ਲੱਗਦਾ ਵੀ ਧੋਖਾ ਕੀ ਆ, ਯਾਰ ਇਹਨੇ ਫਰੋਡ ਕੀਤਾ, ਮੇਰਾ ਮੁੱਕਰ ਗਿਆ, ਆਹ ਬੰਦੇ ਨੇ ਮੇਰੇ ਪੈਸੇ ਦੱਬ ਲਏ, ਮੇਰੇ ਬਹੁਤੀਆਂ ਨੇ ਦੱਬੇ ਆ, ਵਾਧੂ ਲੋਕਾਂ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ, ਮੇਰੇ ਪੈਸੇ ਦੱਬੇ, ਮੇਰੇ ਕੱਪੜਿਆਂ ਦੇ ਪੈਸੇ ਵੀ ਦੱਬ ਗਏ। ਤਾਂ ਉੱਥੇ ਮੈਂ ਈਰਖਾ ਨਹੀਂ ਕੀਤੀ ਕਦੇ। ਮੈਂ ਸੋਚਦੀ ਹਾਂ ਵੀ ਜੋ ਪਰਮਾਤਮਾ ਨੇ ਲਿਖਿਆ ਉਹਦੇ ਕਰਮਾਂ 'ਚ ਸੀ, ਮੇਰੇ ਘਰੋਂ ਵਗ ਗਿਆ, ਕੋਈ ਚੱਕਰ ਨਹੀਂ, ਕਿਉਂਕਿ ਦੱਬਣ ਵਾਲੇ ਨੂੰ ਪਰਮਾਤਮਾ ਦੇਖੂਗਾ। ਆਪਾਂ ਤਾਂ ਨਹੀਂ ਦੱਬਿਆ ਕਿਸੇ ਦਾ, ਆਪਾਂ ਨਹੀਂ ਕਿਸੇ ਦੇ ਮੁੱਕਰੇ, ਆਪਾਂ ਆਪਣੀ ਜਿਹੜੀ ਧਰਮ 'ਤੇ ਸਹੀ ਆ ਵੀ ਆਪਾਂ ਕਿਸੇ ਨਾਲ ਕੋਈ ਫਰੋਡ ਨਹੀਂ ਕੀਤਾ। ਅੱਗੋਂ ਅਗਲਾ ਜੋ ਸੋਚਦਾ ਸੋਚ ਸੋਚ ਤਾਂ ਆਪਾਂ ਕਿਸੇ ਦੀ ਬਦਲ ਨਹੀਂ ਸਕਦੇ। ਸੋ ਮੇਰਾ ਮੰਨਣਾ ਇਹ ਹੈ ਵੀ ਜਿਹੜਾ ਬੰਦਾ ਗੁਰੂ ਮਹਾਰਾਜ ਦੇ ਲੜ ਲੱਗਿਆ, ਉਹ ਉਹਦਾ ਕੋਈ ਕੁਛ ਵਿਗਾੜ ਸਕਦਾ ਨਹੀਂ, ਕਿਉਂਕਿ ਉਹਨੂੰ ਪਤਾ ਲੱਗਣ ਲੱਗ ਜਾਂਦਾ ਪਰਮਾਤਮਾ। ਜਦੋਂ ਮੰਨ ਲਾ ਮੈਂ ਆ, ਮੈਂ ਸੌਰੀ ਮੈਂ ਮੈਂ ਕਹਿ ਗਈ, ਗੁਰੂ ਨਾਲ ਜੁੜੀ ਹੋਈ ਹਾਂ, ਠੀਕ ਹੈ, ਨਿਤਨੇਮ ਕਰਦੀ ਹਾਂ, ਚੌਪਈ ਸਾਹਿਬ ਕਰਦੀ ਹਾਂ ਜਾਂ ਜਪਜੀ ਸਾਹਿਬ ਕਰਦੀ ਹਾਂ ਜਾਂ ਜਾਪ ਕਰਦੀ ਹਾਂ, ਉਹਦਾ ਫਲ ਮੈਨੂੰ ਮਿਲਦਾ। ਮੈਨੂੰ ਲੋਕਾਂ ਦਾ ਨਹੀਂ ਪਤਾ, ਮੈਨੂੰ ਮਿਲਦਾ। ਮੈਨੂੰ ਪਤਾ ਲੱਗ ਜਾਂਦਾ ਵੀ ਆਹ ਕੰਮ ਹੋਣ ਵਾਲਾ ਕਿ ਨਹੀਂ ਹੋਣ ਵਾਲਾ। ਜਮਾਂ ਐਨ ਜਮਾਂ ਐਨ ਪਤਾ ਲੱਗ ਜਾਂਦਾ ਵੀ ਆਹ ਕੰਮ ਸਾਡਾ ਹੁੰਦਾ ਨਹੀਂ, ਪਹਿਲਾਂ ਸੰਕੇਤ ਮਿਲ ਜਾਂਦਾ। ਤੇ ਨੰਬਰ ਦੋ ਗੱਲ, ਜਿੱਦਣ ਮੈਂ ਪਰਮਾਤਮਾ ਨੂੰ ਕਹਿੰਦਾ ਵੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ, ਆਹ ਚੀਜ਼ ਦੀ ਤੋਟ ਆਈ ਪਈ ਆ, ਮਹਾਰਾਜ ਦੇਖੋ ਕੁਛ ਹੱਲ ਕਰੋ, ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਆਈ ਪਈ ਆ। ਮੈਂ ਕਦੇ ਕਿਸੇ ਬੰਦੇ ਅੱਗੇ ਨਹੀਂ ਚੀਜ਼ਾਂ ਰੱਖੀਆਂ, ਸਿਰਫ ਗੁਰੂ ਰਾਮਦਾਸ ਨਾਲ ਗੱਲਾਂ ਕਰਦੀ ਹਾਂ। ਮਹਾਰਾਜ ਆਪਣੇ ਖਜ਼ਾਨੇ 'ਚ ਪੈਸੇ ਘੱਟ ਗਏ, ਪੈਸਿਆਂ ਦੀ ਲੋੜ ਸੀਗੀ ਤੇ ਅਕਾਲ ਪੁਰਖ ਵਾਹਿਗੁਰੂ ਫਿਰ ਪਤਾ ਨਹੀਂ ਕਿੱਥੋਂ ਗਾਹਕ ਆਉਂਦੇ ਜਿਹਨਾਂ ਨੂੰ ਮੈਂ ਜਾਣਦੀ ਨਹੀਂ ਹੁੰਦੀ, ਮੇਰੇ ਕੋਲੇ ਪੈਸੇ ਹੋ ਜਾਂਦੇ। ਫਿਰ ਮੈਂ ਉਹਦਾ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ, ਵਾਹਿਗੁਰੂ ਸ਼ੁਕਰ ਆ ਤੁਹਾਡਾ ਜੀ, ਤੁਹਾਡੇ ਮੈਂ ਜਿੰਨਾ ਪਰਖ ਚੁੱਕੀ ਹਾਂ ਪਰਮਾਤਮਾ ਨੂੰ ਨਾ, ਜਦੋਂ ਪਾਠ ਕਰਕੇ ਹਟ ਕੇ ਕਹਿੰਦਾ ਪਰਮਾਤਮਾ ਵਾਹਿਗੁਰੂ ਜੀ ਪੈਸੇ ਦੀ ਲੋੜ ਸੀ ਅਤੇ ਪਰਮਾਤਮਾ ਬਲ ਬਖਸ਼ੋ, ਕੋਈ ਆਹ ਕੰਮ ਆਪਾਂ ਕਰਨਾ ਜੀ ਅਤੇ ਮਨੀ ਦੀ ਪ੍ਰੋਬਲਮ ਆ ਰਹੀ ਹੈ। ਤਾਂ ਜਿਵੇਂ ਕੋਈ ਆਪਾਂ ਕ ਕਿਸੇ ਨੂੰ ਸਵਾਲ ਪਾਉਣੇ ਆ ਨਾ, ਕੋਈ ਘਰ ਦੇ ਵਿੱਚ ਵੀ ਆਹ ਤੂੰ ਆਹ ਕੰਮ ਕਰ ਦੇ, ਉਵੇਂ ਮੇਰਾ ਕੰਮ ਹੋ ਜਾਂਦਾ। ਅਤੇ ਫਿਰ ਇਹ ਬਾਣੀ ਦੇ ਚਮਤਕਾਰ ਨਹੀਂ ਤੇ ਹੋਰ ਕਾਹਦੇ ਆ? ਕਿੱਧਰੋਂ ਗਾਹਕ ਆਉਂਦੇ ਆ। ਜੇ ਦੋ ਹਜ਼ਾਰ ਦੀ ਲੋੜ ਆ ਤੇ ਨਹੀਂ ਪਤਾ ਸੱਤ ਦਾ ਦਸ ਹਜ਼ਾਰ ਦਾ ਕੱਪੜਾ ਵਿਕ ਜੇ। ਤਾਂ ਫਿਰ ਉੱਥੇ ਜਾ ਕੇ ਕਹੀਦਾ ਵੀ ਮਹਾਰਾਜ ਤੂੰ ਹੈਗਾ, ਲੋਕ ਨਹੀਂ ਤੈਨੂੰ ਜਾਣ ਸਕਦੇ, ਤੇਰੀ ਚੰਗਿਆਈ ਨੂੰ ਲੋਕ ਜਾਣ ਨਹੀਂ ਸਕਦੇ, ਲੋਕ ਲੋਕ ਮਹਾਰਾਜ ਤੁਹਾਡੇ ਤੱਕ ਪਹੁੰਚ ਨਹੀਂ ਸਕਦੇ। ਛੱਡਣਾ ਉਹਦੇ ਲਈ ਬਹੁਤ ਕੁਛ ਪੈਂਦਾ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਲੋਕਾਂ ਦੇ ਤਾਅਨੇ ਮਿਹਣੇ ਲੈਣੇ ਪੈਂਦੇ ਆ, ਹੈ ਨਾ। ਲੋਕਾਂ ਦੀਆਂ ਨਜ਼ਰਾਂ 'ਚ ਤੁਸੀਂ ਗਿਰ ਜਾਂਦੇ ਹੋ, ਲੋਕ ਤੁਹਾਨੂੰ ਘਟੀਆ ਸਮਝਣ ਲੱਗ ਜਾਂਦੇ ਆ। ਬਹੁਤ ਕੁਛ ਜਰ ਕੇ ਤੁਹਾਨੂੰ ਚੁੱਪ ਕਰਨਾ ਪੈਂਦਾ, ਉਹ ਵੀ ਇੱਕ ਪਰਮਾਤਮਾ ਦੀ ਪ੍ਰੀਖਿਆ ਹੁੰਦੀ ਆ ਵੀ ਆਪਾਂ ਨੂੰ ਇਹੋ ਜਿਹੇ ਇਹੋ ਜਿਹੇ ਮੋੜਾਂ ਤੋਂ ਟੱਪਣਾ ਪੈ ਜਾਂਦਾ ਵੀ ਆਪਾਂ ਨੂੰ ਆਪਾਂ ਨਾ ਚਾਹ ਕੇ ਵੀ ਉੱਥੇ ਵੀ ਮਤਲਬ ਜੀਅ ਕਰਦਾ ਵੀ ਆਪਾਂ ਬੰਦੇ ਨੂੰ ਮੋੜ ਦੇਈਏ, ਪਰ ਜਿਹੜੀ ਗੁਰਬਾਣੀ ਆ ਉਹ ਉੱਥੇ ਇਹੀ ਗੱਲ ਸਿਖਾਉਂਦੀ ਆ ਵੀ ਤੁਸੀਂ ਉਹ ਪਰਮਾਤਮਾ 'ਤੇ ਛੱਡ ਦਿਓ, ਥੋੜ੍ਹਾ ਸਬਰ ਕਰੋ, ਥੋੜ੍ਹਾ ਜਿਹਾ ਵੇਟ ਕਰੋ, ਇਹਨੂੰ ਸਜ਼ਾ ਮਿਲ ਜਾਣੀ ਹੈ ਜਿਹਨੇ ਤੁਹਾਨੂੰ ਤੇਰਾ ਦਿਲ ਤੋੜਿਆ। ਅਤੇ ਇਹ ਚੀਜ਼ ਮੈਂ ਦੇਖ ਚੁੱਕੀ ਹਾਂ ਵੀ ਕੁਛ ਦਿਨਾਂ ਬਾਅਦ ਹੀ ਪਰਮਾਤਮਾ ਉਸ ਬੰਦੇ ਨੂੰ ਉਹ ਸਬਕ ਸਿਖਾ ਦਿੰਦਾ ਵੀ ਜਿਹੜਾ ਆਪਣਾ ਕੋਈ ਬੰਦਾ ਆਪਾਂ ਨੂੰ ਪਰੇਸ਼ਾਨ ਕਰ ਰਿਹਾ ਹੁੰਦਾ। ਕੋਈ ਵੀ ਗੱਲ ਹੈ, ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਇੱਕ ਨਾ ਇੱਕ ਦਿਨ, ਜਿਵੇਂ ਆਪਾਂ ਕਹਿੰਦੇ ਨੇ ਵੀ ਅੱਗ ਦੇ ਸੇਕ 'ਚੋਂ ਸਿਉਣਾ ਨਿੱਖਰ ਕੇ ਬਾਹਰ ਆਉਂਦਾ, ਅਤੇ ਪਹਿਲਾਂ ਜੇ ਤੁਸੀਂ ਪਹਿਲਾਂ ਸਿਉਣੇ ਨੂੰ ਦੇਖ ਲੈਣਾ, ਸਿਉਣਾ ਦੇਖਣ ਨੂੰ ਜੀਅ ਨਹੀਂ ਕਰਦਾ, ਇਹੋ ਜਿਹਾ ਹੁੰਦਾ ਵੀ ਇੰਨਾ ਕਾਲਾ ਪੀਲਾ ਜਿਹਾ ਹੁੰਦਾ। ਅਤੇ ਜਦੋਂ ਉਹ ਅੱਗ ਦੇ ਸੇਕ ਦੇ ਵਿੱਚ ਪਾ ਦਿੰਦੇ ਆ ਉਹਨੂੰ ਸੁਨਿਆਰੇ, ਤਾਂ ਉਹ ਐਡਾ ਸੋਹਣਾ ਨਿੱਖਰ ਕੇ ਉਹਦਾ ਗਹਿਣਾ ਬਣਦਾ ਨਾ, ਤੁਹਾਨੂੰ ਪਤਾ ਫਿਰ ਆਪਾਂ ਸਜਾਉਂਦੇ ਆ ਉਹ ਗਹਿਣੇ ਨੂੰ। ਸੇਮ ਚੀਜ਼ ਬਾਣੀ ਦੀ ਆ। ਮਹੀਨਾ ਬਾਣੀ ਪੜ੍ਹੀ, ਫਲ ਮੰਗਣੇ ਸ਼ੁਰੂ ਹੋ ਜਾਂਦੇ ਆ। ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦੇ ਲੋਕ, ਮੰਗਾਂ ਮੰਗਣ ਜਾਂਦੇ ਆ, ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ। ਮੈਨੂੰ ਇਹ ਨਹੀਂ ਸਮਝ ਆਉਂਦੀ, ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਤੁਹਾਨੂੰ ਪਰਮਾਤਮਾ ਤੋਂ ਮੰਗਣ ਦੀ ਲੋੜ ਹੀ ਨਹੀਂ, ਪਰਮਾਤਮਾ ਨੂੰ ਸਾਰਾ ਪਤਾ ਹੁੰਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਕਿਹੜੀ ਚੀਜ਼ ਤੋਂ ਤੁਸੀਂ ਵਾਂਝੇ ਬੈਠੇ ਹੋ। ਤੁਸੀਂ ਫਿਰ ਵੀ ਪਰਮਾਤਮਾ ਨੂੰ ਜਾ ਕੇ ਕਹਿੰਦੇ ਹੋ ਸਾਨੂੰ ਆਹ ਦੇ ਦਿਓ ਜੀ, ਆਹ ਦੇ ਦਿਓ, ਮੱਥਾ ਨਹੀਂ ਟੇਕਦੇ। ਮੱਥਾ ਟੇਕ ਕੇ ਤੁਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਇੱਕੋ ਹੀ ਗੱਲ ਕਹਿ ਦਿਆ ਕਰੋ ਨਾ, ਸਾਰੀਆਂ ਗੱਲਾਂ 'ਚ ਗੱਲ ਆ ਜਾਂਦੀ ਹੈ ਵੀ ਪਰਮਾਤਮਾ ਤੂੰ ਜਾਣੀ ਜਾਣ ਹੈ, ਮੇਰੀਆਂ ਦੁੱਖ ਤਕਲੀਫਾਂ ਕੱਟ ਦੇ। ਦੁੱਖ ਤਕਲੀਫਾਂ 'ਚ ਸਾਰਾ ਕੁਛ ਹੀ ਆ ਜਾਂਦਾ। ਜਿਹੜੀ ਚੀਜ਼ ਦਾ ਤੁਹਾਨੂੰ ਦੁੱਖ ਸਾਨੂੰ ਨਹੀਂ ਮਿਲ ਰਹੀ ਉਹ ਵੀ ਆ ਜਾਂਦੀ ਹੈ, ਤਕਲੀਫ ਤੁਹਾਨੂੰ ਵੀ ਮੇਰਾ ਸਰੀਰ ਦੇ ਰਿਹਾ ਉਹ ਵੀ ਆ ਜਾਂਦੀ ਹੈ। ਦੋ ਹੀ ਗੱਲਾਂ ਕਹਿ ਦਿਆ ਕਰੋ ਨਾ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਦੁੱਖ ਤਕਲੀਫ ਦੂਰ ਕਰ ਦੇ, ਮੈਂ ਹੋਰ ਕੁਛ ਨਹੀਂ ਮੰਗਦਾ। ਉੱਥੇ ਮੰਗ ਹੁੰਦੀ ਹੈ ਵਾਹਿਗੁਰੂ ਮੇਰਾ ਘਰ ਪੈ ਜੇ, ਮੇਰੀ ਕੋਠੀ, ਗੱਡੀ, ਫਲਾਨਾ। ਉਹ ਤਾਂ ਪਰਮਾਤਮਾ ਜਾਣਦਾ ਹੁੰਦਾ ਤੁਹਾਡੇ ਬਾਰੇ ਸਾਰਾ ਕੁਛ। ਪਰਖ ਕੇ ਦੇਖਿਓ, ਜੇ ਅੱਜ ਸਾਡੇ ਕੋਠੀ ਪਈ ਆ, ਠੀਕ ਹੈ, ਬੱਚੇ ਦੋਨੇ ਲਾਇਕ ਆ, ਪੜ੍ਹ ਰਹੇ ਆ, ਸਟੱਡੀ ਕਰ ਰਹੇ ਆ, ਵੀ ਕੱਲ੍ਹ ਦਾ ਪਤਾ ਨਹੀਂ, ਅੱਜ ਦੀ ਘੜੀ ਉਹ ਦੋਨੇ ਬੱਚੇ ਦੁਨੀਆ ਤੋਂ ਦੂਰ ਨੇ, ਆਪਣੀ ਮਿਹਨਤ ਤੀਕਰ ਮਤਲਬ ਆ ਉਹਨਾਂ ਨੂੰ। ਅਤੇ ਜੇ ਮੈਂ ਕਹਾਂ ਮੈਨੂੰ ਮਾਲ ਮਾਲਕ ਨੇ ਫਲ ਨਹੀਂ ਦਿੱਤਾ, ਕਿਉਂ ਨਹੀਂ ਦਿੱਤਾ? ਪਰਮਾਤਮਾ ਦਾ ਫਲ ਤਾਂ ਹੈਗਾ। ਕੋਠੀ 'ਚ ਬੈਠੇ ਹਾਂ, ਚੰਗੀ ਦੋ ਵਕਤ ਦੀ ਰੋਟੀ ਖਾਈ ਜਾਂਦੇ ਹਾਂ, ਕੱਪੜੇ ਦਾ ਕੰਮ ਚਲਾਇਆ ਸੀ, ਉਹ ਵਧੀਆ ਚੱਲ ਰਿਹਾ, ਬੱਚੇ ਦੋਨੇ ਸਮਝਦਾਰ ਹੈ, ਕਹਿਣ ਦੀ ਲੋੜ ਨਹੀਂ ਪੈਂਦੀ, ਪਹਿਲਾਂ ਸਮਝ ਜਾਂਦੇ ਆ। ਕਦੇ ਮੈਨੂੰ ਠਿੱਠ ਨਹੀਂ ਕਰਦੇ, ਤਕਲੀਫ ਨਹੀਂ ਦਿੰਦੇ ਵੀ ਆਹ ਚੀਜ਼ ਦੇ ਸਾਨੂੰ, ਆਹ ਦੇ। ਜੇ ਇੱਕ ਵਾਰੀ ਕਹਤਾ ਆਹ ਚੀਜ਼ ਵੀ ਨਹੀਂ ਮਿਲਦੀ ਹਜੇ, ਰੁਕੋ ਰੁਕੋ, ਤਾਂ ਮੇਰੇ ਨਾਲ ਜਿਰਿਆ ਨਹੀਂ ਹੁੰਦੀ। ਅਤੇ ਫਿਰ ਰੱਬ ਤੋਂ ਹੋਰ ਕੀ ਮੰਗਾਂ ਮੈਂ, ਤੁਸੀਂ ਦੱਸ ਦਿਓ ਮੈਨੂੰ। ਇੱਕ ਗੱਲ ਯਾਦ ਰੱਖਿਓ, ਜਨਮ ਵੇਲੇ ਵੀ ਤੁਸੀਂ ਇਕੱਲੇ ਸੀ, ਮਰਨ ਵੇਲੇ ਵੀ ਤੁਸੀਂ ਇਕੱਲੇ ਹੋ, ਹੈ ਨਾ? ਤਾਂ ਫਿਰ ਛੱਡ ਦਿਓ ਲੋਕਾਂ ਦੀ ਭੀੜ ਦੇ ਵਿੱਚ ਕਿਸੇ ਦਾ ਸਾਥ ਮੰਗਣਾ। ਸਾਥ ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਮਿਲ ਜਾਂਦਾ। ਜੋ ਪਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਕਿਸੇ ਦਾ ਸਾਥ ਨਾ, ਉਹ ਮਿਲ ਜਾਣਾ। ਜੇ ਤੁਹਾਡੇ ਕਰਮਾਂ 'ਚ ਨਹੀਂ ਲਿਖਿਆ ਪਰਮਾਤਮਾ ਨੇ, ਉਹਦਾ ਸਾਥ ਤੁਹਾਨੂੰ ਕਦੇ ਵੀ ਨਹੀਂ ਮਿਲਦਾ, ਚਾਹੇ ਤੁਸੀਂ ਜਿੰਨੇ ਮਰਜ਼ੀ ਜ਼ੋਰ ਲਾ ਲਿਓ। ਕਿਉਂਕਿ ਮਿਲਣਾ ਵਿਛੜਨਾ ਪਰਮਾਤਮਾ ਤੈਅ ਕਰਦਾ, ਜਿਹਦਾ ਆਪਾਂ ਨੂੰ ਸਾਥ ਮਿਲਣਾ ਉਹ ਵੀ ਪਰਮਾਤਮਾ ਤੈਅ ਕਰਦਾ। ਆਪਣੇ ਵੱਸ 'ਚ ਤਾਂ ਕੁਛ ਵੀ ਨਹੀਂ, ਆਪਾਂ ਤਾਂ ਆਪਦੀ ਮਰਜ਼ੀ ਨਾਲ ਸਾਹ ਨਹੀਂ ਲੈ ਸਕਦੇ, ਪਤਾ ਨਹੀਂ ਫਿਰ ਕਿਹੜੇ ਭੁਲੇਖੇ 'ਚ ਫਿਰਦੇ ਰਹਿੰਦੇ ਹਾਂ। ਸੋ ਇਹ ਗੱਲਾਂ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਵੀ ਇਹ ਜਿਹੜੇ ਮੇਰੇ ਕੰਮ ਹੋ ਰਹੇ ਆ ਨਾ, ਗੁਰਬਾਣੀ ਨਾਲ ਹੋ ਰਹੇ ਆ। ਜਿਹਦੇ ਬੱਚੇ ਵਧੀਆ ਮਤਲਬ ਕਹਿਣੇ 'ਚ ਚੱਲ ਰਹੇ ਆ, ਪਰਮਾਤਮਾ ਤੋਂ ਹੋਰ ਕੀ ਚਾਹੀਦਾ, ਠੀਕ ਹੈ। ਪਰ ਆਪਣੀ ਭੁੱਖ ਹੁੰਦੀ ਹੈ ਪੈਸੇ ਤੱਕਰ, ਵੀ ਸਾਡੇ ਟਰੰਕ ਪੈਸਿਆਂ ਦਾ ਭਰਿਆ ਰਹੇ ਤਾਂ ਤਾਂ ਮੈਂ ਪਰਮਾਤਮਾ ਨੂੰ ਮੰਨੂ, ਨਹੀਂ ਪਤਾ ਮੰਨਣਾ ਹੀ ਨਹੀਂ। ਸਬਰ ਤਾਂ ਤੁਸੀਂ ਕਰਨਾ ਨਹੀਂ, ਸਬਰ ਕਰਨਾ ਜ਼ਰੂਰੀ ਹੈ। ਸਬਰ ਦੇ ਨਾਲ ਸਮੇਂ ਦੇ ਨਾਲ ਸਭ ਕੁਝ ਮਿਲ ਜਾਂਦਾ, ਬਟ ਸਬਰ ਕਰਨਾ ਪੈਂਦਾ। ਕੋਈ ਬੰਦਾ ਕਹਿੰਦਾ ਮੈਨੂੰ ਦੋ ਮਹੀਨੇ ਬਾਣੀ ਪੜ੍ਹਦੇ ਨੂੰ ਹੋ ਗਏ, ਮੈਨੂੰ ਗਿਆਰਾਂ ਦਿਨ ਹੋ ਗਏ ਜੀ, ਮੈਨੂੰ ਫਾਇਦਾ ਨਹੀਂ। ਵੀਰੇ, ਤੁਸੀਂ ਤਾਂ ਫਿਰ ਰੱਬ ਨੂੰ ਇੱਕ ਤਰ੍ਹਾਂ ਦਾ ਬਲੈਕਮੇਲ ਕਰ ਰਹੇ ਹੋ ਵੀ ਮੈਂ ਤੇਰੇ ਮੈਂ ਤੇਰਾ ਨਾਮ ਜਪ ਰਿਹਾ, ਤੂੰ ਇਹਦੇ ਬਦਲੇ ਮੇਰਾ ਕੁਛ ਕਰ। ਤੁਸੀਂ ਨਾਮ ਜਪਣਾ, ਸਿਰਫ ਵਾਹਿਗੁਰੂ ਦਾ ਨਾਮ ਜਪਣਾ, ਪਾਠ ਕਰਨੇ ਆ, ਉਹਦੀਆਂ ਜਿਹੜੇ ਫਲਾਂ ਨੂੰ ਪਰਮਾਤਮਾ ਤੇ ਛੱਡੋ, ਉਹ ਤੋਂ ਮੰਗੋ ਨਾ, ਆਪੇ ਦੇਊ ਤੁਹਾਨੂੰ। ਤੁਹਾਨੂੰ ਭੇਜਿਆ ਕਿਵੇਂ ਪਰਮਾਤਮਾ ਨੇ, ਤੁਹਾਨੂੰ ਲੈ ਕੇ ਕੌਣ ਜਾਊ ਪਰਮਾਤਮਾ? ਫਿਰ ਉਹ ਤੁਹਾਡੀਆਂ ਗੱਲਾਂ ਨਹੀਂ ਸਮਝ ਸਕਦਾ? ਤੁਹਾਡੇ ਪਾਪ ਪੁੰਨ ਕਿਵੇਂ ਸਮਝ ਲੈਂਦਾ ਉਹ? ਫਿਰ ਤੁਹਾਡੀਆਂ ਦਿਲ ਦੀਆਂ ਗੱਲਾਂ ਨਹੀਂ ਉਹ ਸਮਝ ਸਕਦਾ? ਐਨੇ ਨਾ ਤੁਸੀਂ ਉਹ ਬਣਿਆ ਕਰੋ ਚਲਾਕ ਵੀ ਤੁਸੀਂ ਪਰਮਾਤਮਾ ਨੂੰ ਦੱਸੋਗੇ। ਪਰਮਾਤਮਾ ਸਭ ਜਾਣਦਾ ਵੀ ਤੁਹਾਨੂੰ ਕਿਹੜੀ ਚੀਜ਼ 'ਚ ਖੁਸ਼ੀ ਆ, ਕਿਹੜੀ ਤੁਹਾਨੂੰ ਚੀਜ਼ ਚਾਹੀਦੀ, ਉਹਨੂੰ ਸਭ ਪਤਾ ਹੁੰਦਾ, ਠੀਕ ਹੈ। ਸਿਰਫ ਉਹਦੇ ਭਾਣੇ 'ਚ ਰਿਹਾ ਕਰੋ, ਉਹਦੀ ਰਜ਼ਾ 'ਚ ਰਿਹਾ ਕਰੋ, ਇੱਕ ਸਬਰ ਕਰਿਆ ਕਰੋ, ਸਭ ਕੁਝ ਮਿਲ ਜਾਂਦਾ। ਰਜ਼ਾ ਤੇ ਸਬਰ ਕਰਨ ਵਾਲੇ ਬੰਦਿਆਂ ਦੇ ਨਾ ਬੇੜੇ ਪਰਮਾਤਮਾ ਆਪ ਪਾਰ ਕਰਦਾ, ਪਰਖ ਕੇ ਦੇਖ ਲਿਓ ਤੁਸੀਂ, ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਆ ਵੀ ਮਹਾਰਾਜ ਦੇ ਲੜ ਲੱਗੋ, ਜਪਜੀ ਸਾਹਿਬ, ਚੌਪਈ ਸਾਹਿਬ ਡੇਲੀ ਕਰੋ, ਠੀਕ ਹੈ। ਜਿਹੜਾ ਤੁਹਾਨੂੰ ਮੈਂ ਏਕੰਕਾਰ ਏਕੰਕਾਰ ਇਹਦਾ ਦੱਸਿਆ ਸੀ ਨਾ ਵੀ ਤੁਹਾਡੇ ਕੰਨਾਂ 'ਚ ਜਪਣਾ ਪਈ ਜਾਂਦਾ, ਜ਼ਰੂਰ ਕਰੋ। ਤੇ ਇੱਕ ਇੱਕ ਦੋ ਭੈਣਾਂ ਨੇ ਮੈਸੇਜ ਕੀਤਾ ਵੀ ਤੁਸੀਂ ਏਕਮਕਾਰ ਕਿਹਾ, ਮੈਂ ਏਕਮਕਾਰ ਨਹੀਂ ਕਿਹਾ ਵੀਰੇ, ਤੁਸੀਂ ਵੀਡੀਓ ਚੰਗੀ ਤਰ੍ਹਾਂ ਸੁਣ ਲਿਓ। ਮੈਂ ਮੈਨੂੰ ਪਤਾ ਵੀ ਏਕਮਕਾਰ ਨਹੀਂ ਹੁੰਦਾ, ਏਕੰਕਾਰ ਹੁੰਦਾ, ਏਕੰਕਾਰ ਹੁੰਦਾ, ਮੂੰਹ ਦੇ ਵਿੱਚ ਹੀ ਬੋਲਣਾ ਪੈਂਦਾ, ਠੀਕ ਹੈ ਜੀ। ਬਾਕੀ ਗਲਤੀਆਂ ਦੇ ਸਾਰੇ ਇਨਸਾਨ ਪੁਤਲੇ ਹੁੰਦੇ ਆ, ਸਭ ਤੋਂ ਹੋ ਜਾਂਦੀਆਂ, ਏਡੀ ਵੱਡੀ ਗੱਲ ਨਹੀਂ ਹੁੰਦੀ। ਜੋ ਬੰਦਾ ਸੱਚੇ ਦਿਲੋਂ ਗੁਰੂ ਮਹਾਰਾਜ ਦੇ ਲੜ ਲੱਗ ਕੇ ਸਾਰੀ ਦੁਨੀਆ ਦਾ ਖਹਿੜਾ ਛੱਡ ਦਿੰਦਾ ਨਾ, ਸਾਰੀ ਦੁਨੀਆ ਨੂੰ ਇੱਕ ਪਾਸੇ ਕਰ ਦਿੰਦਾ ਤੇ ਸਿਰਫ ਪਰਮਾਤਮਾ ਦੇ ਲੜ ਲੱਗ ਜਾਂਦਾ, ਉਸੇ ਨਾਲ ਹੀ ਆਪਦੀਆਂ ਦਿਲ ਦੀਆਂ ਗੱਲਾਂ ਸ਼ੇਅਰ ਕਰਦਾ ਤੇ ਉਸੇ ਤੋਂ ਸਾਰੇ ਆਪਦੇ ਸੁੱਖ ਮੰਗਦਾ। ਸਾਰਾ ਗੁਰੂ ਘਰ ਜਾ ਕੇ ਕਿਹਾ ਹੁੰਦਾ ਵੀ ਪਰਮਾਤਮਾ ਮੇਰੇ ਦੁੱਖ ਦਰਦ ਦੂਰ ਕਰ ਦੇ ਤੇ ਪਰਦਾ ਕੱਸ ਲਈ ਸਾਈਆਂ ਮੇਰੀ ਚੰਗੀ ਮੰਦੀ ਦਾ, ਤੇ ਫਿਰ ਪਰਮਾਤਮਾ ਉਹਨੂੰ ਡਿੱਗਣ ਨਹੀਂ ਦਿੰਦਾ। ਇਹ ਮੈਥੋਂ ਲਿਖਾ ਕੇ ਲੈ ਲਓ, ਪਰਮਾਤਮਾ ਉਹ ਬੰਦੇ ਨੂੰ ਕਦੇ ਨਹੀਂ ਡਿੱਗਣ ਚਾਹੀਦਾ। ਗੱਲ ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ, ਬੰਦੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਪਰਮਾਤਮਾ ਤਾਂ ਤੁਹਾਨੂੰ ਐਨੇ ਫਲ ਲਾਊਗਾ, ਸੋਥੋਂ ਝੱਲੇ ਨਹੀਂ ਜਾਣੇ, ਠੀਕ ਹੈ। ਸੋ ਪਰਮਾਤਮਾ ਤੇ ਵਾਹਿਗੁਰੂ ਤੇ ਵਿਸ਼ਵਾਸ ਰੱਖੋ, ਵਿਸ਼ਵਾਸ ਨਾ ਆਪਦਾ ਤੋੜਿਆ ਕਰੋ। ਜਦੋਂ ਵਿਸ਼ਵਾਸ ਤੋੜ ਲੈਂਦੇ ਹੋ ਫਿਰ ਤੁਹਾਡੇ ਪੱਲੇ ਕੀ ਹੈ? ਕੋਈ ਵੀ ਚੀਜ਼ ਹੈ, ਜਿਸ ਮਰਜ਼ੀ ਚੀਜ਼ ਤੇ ਤੁਸੀਂ ਫੋਕਸ ਕਰ ਲਓ, ਤੁਹਾਨੂੰ ਸਬਰ ਤਾਂ ਕਰਨਾ ਹੀ ਪੈਣਾ। ਹਰ ਇੱਕ ਚੀਜ਼ ਸਮਾਂ ਲੈਂਦੀ ਆ, ਸੋ ਸਮਾਂ ਅਗਲੀ ਚੀਜ਼ ਨੂੰ ਜ਼ਰੂਰ ਦਿਆ ਕਰੋ। ਜੇ ਤੁਸੀਂ ਪਰਮਾਤਮਾ ਤੋਂ ਖੁਸ਼ ਨਹੀਂ ਚਾਹੁੰਦੇ ਹੋ ਨਾ, ਤਾਂ ਪਰਮਾਤਮਾ ਦੇ ਭਾਣੇ 'ਚ ਰਹਿਣਾ ਸਿੱਖੋ ਤੇ ਵਾਹਿਗੁਰੂ ਤੇ ਛੱਡੋ ਸਾਰੀਆਂ ਡੋਰੀਆਂ ਤੇ ਤੁਸੀਂ ਆਪਣਾ ਕੰਮ ਕਰੋ। ਕਿਵੇਂ ਪਰਮਾਤਮਾ ਨੇ ਤੁਹਾਡੇ ਬੇੜੇ ਪਾਰ ਕਰਨੇ ਨਾ, ਤੁਹਾਨੂੰ ਨਹੀਂ ਪਤਾ ਲੱਗਣਾ। ਜਦੋਂ ਪਰਮਾਤਮਾ ਦੀ ਨਿਗਾਹ ਤੁਹਾਡੇ ਤੇ ਸਿੱਧੀ ਹੋ ਗਈ ਨਾ, ਤਾਂ ਉਹ ਗੱਲ ਆ ਤੁਹਾਡੇ ਸੁੱਤੇ ਪਿਆਂ ਦੇ ਕੰਮ ਹੋਈ ਜਾਣਗੇ। ਤੁਸੀਂ ਅਚਰਜ ਰਹਿ ਕਰੋਗੇ ਵੀ ਆਹ ਕੰਮ ਮੇਰਾ ਹੋ ਗਿਆ ਯਾਰ, ਮੈਂ ਤਾਂ ਮੱਥਿਆ ਸੀ। ਸੋ ਇਹ ਹੁੰਦਾ ਪਰਮਾਤਮਾ। ਤੇ ਬਲੀਵ ਰੱਖੋ ਮੇਰਾ, ਜਦੋਂ ਪਰਮਾਤਮਾ ਨੇ ਮੇਰੀਆਂ ਸੁਣੀਆਂ, ਤੁਹਾਡੀਆਂ ਜ਼ਰੂਰ ਸੁਣੂਗਾ। ਸੋ ਵੀਡੀਓ ਦੇ ਵਿੱਚ ਕੋਈ ਵੀ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ, ਕਿਉਂਕਿ ਮੈਂ ਵੀ ਇੱਕ ਪਰਮਾਤਮਾ ਦਾ ਭੇਜਿਆ ਹੋਇਆ ਜੀਵ ਹੈ ਤੇ ਇਸ ਤੋਂ ਵੱਧ ਕੇ ਕੁਝ ਹੋ ਨਹੀਂ ਸਕਦਾ। ਸੋ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ, ਵੱਡੀ ਹੋ ਚੱਲੀ ਆ। ਤੇ ਵਾਹਿਗੁਰੂ ਨੇ ਚਾਹਿਆ ਆਪਾਂ ਫਿਰ ਮਿਲਾਂਗੇ ਜੀ। ਆਪ ਸਭ ਨੂੰ ਪਰਮਾਤਮਾ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ।